ਵਿੱਚ ਲਾਈਵ।
ਕੋਟਕਪੂਰੇ ਤੋਂ ਆਇਆ ਜੀ, ਫਾਇਰ ਬ੍ਰਿਗੇਡ ਕੋਟਕਪੂਰੇ ਦੀ ਹੈ ਜੀ। ਇਹਨੂੰ ਅੱਗ ਨੂੰ ਦੋ ਘੰਟੇ ਹੋ ਗਏ ਲੱਗੀ ਨੂੰ ਜੀ। ਅਸੀਂ ਲਗਾਤਾਰ ਤਿੰਨ ਚਾਰ ਗੱਡੀਆਂ ਪਾ ਚੁੱਕੇ ਹਾਂ, ਅੱਗ ਕੰਟਰੋਲ ਕਰ ਰਹੇ ਹਾਂ। ਕਾਫੀ ਹੱਦ ਤੱਕ ਅੱਗ ਕੰਟਰੋਲ ਹੈ ਜੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀ ਸਾਬਕਾ ਸ਼ੂਗਰ ਮਿੱਲ, ਜਿਸ ਦਾ ਕਿ ਅੱਜ ਕੱਲ੍ਹ ਕੋਈ ਹੋਰ ਵਿਭਾਗ ਮਾਲਕ ਆ, ਦੇ ਸਰਕੰਡਿਆਂ ਵਿੱਚ ਅੱਜ ਅਚਾਨਕ ਅੱਗ ਲੱਗ ਗਈ ਤੇ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਵੀ ਅੱਗ ਤੇ ਹਾਲੇ ਤੱਕ ਕਾਬੂ ਨਹੀਂ ਪਾਇਆ ਜਾ ਸਕਿਆ। ਅੱਗ ਬੁਝਾਉਣ ਲਈ Faridkot ਅਤੇ ਕੋਟਕਪੂਰਾ ਤੋਂ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਲੱਗੀਆਂ ਹੋਈਆਂ ਹਨ ਤੇ ਇਹਨਾਂ ਦੋਨਾਂ ਨੇ ਦੋ ਦੋ ਤਿੰਨ ਤਿੰਨ ਵਾਰ ਗੱਡੀਆਂ ਭਰ ਕੇ ਲਿਆ ਕੇ ਪਾਣੀ ਪਾ ਚੁੱਕੇ ਆ। ਜਾਣਕਾਰੀ ਦੇ ਅਨੁਸਾਰ ਅੱਗ ਦੁਪਹਿਰ ਡੇਢ ਕੁ ਵਜੇ ਬਾਹਰੋਂ ਸੜਕ ਵਾਲੇ ਪਾਸਿਓਂ, ਜਿਹੜੀ ਕੋਟਕਪੂਰਾ ਵਾਲੀ ਸੜਕ ਆ, ਉਸ ਪਾਸਿਓਂ ਸ਼ੁਰੂ ਹੋਈ ਤੇ ਹੁਣ ਯਾਨੀ ਛੇ ਵਜੇ ਤੱਕ ਹਾਲੇ ਵੀ ਅੱਗ ਕਈ ਜਗ੍ਹਾ ਤੇ ਧੁਖਦੀ ਤੇ ਕਈ ਜਗ੍ਹਾ ਤੇ ਲੱਗੀ ਹੋਈ ਦਿਖਾਈ ਦੇ ਰਹੀ ਹੈ। ਅੱਗ ਦੀ ਲਪੇਟ ਵਿੱਚ ਮਿੱਲ ਦਾ ਲਗਭਗ ਇੱਕ ਕਿਲੋਮੀਟਰ ਤੱਕ ਦਾ ਏਰੀਆ ਆਇਆ ਹੋਇਆ ਹੈ ਤੇ ਹਾਲੇ ਤੱਕ ਵੀ ਹਵਾ ਕਾਰਨ ਅੱਗ ਅੱਗੇ ਦੀ ਅੱਗੇ ਵੱਧ ਰਹੀ ਹੈ ਤੇ ਟਿੱਬੀ ਭਰਾਈਆਂ ਵਾਲਾ ਪਿੰਡ ਆ ਜਿਹੜਾ, ਉਸ ਪਾਸੇ ਨੂੰ ਜਾ ਰਹੀ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਮਿੱਲ ਦੇ ਬਾਹਰ ਕੋਟਕਪੂਰਾ ਵਾਲੀ ਸੜਕ ਆ ਜਿਹੜੀ, ਉਸ ਦੇ ਦੋਨੇ ਪਾਸੇ ਲੋਕਾਂ ਨੇ ਕੂੜੇ ਦੇ ਢੇਰ ਸੁੱਟੇ ਹੋਏ ਸੀ ਤੇ ਸਵੇਰ ਕਿਸੇ ਨੇ ਇਹਨਾਂ ਢੇਰਾਂ ਨੂੰ ਅੱਗ ਲਗਾਈ, ਜਿਸ ਕਰਕੇ ਉੱਥੋਂ ਹਵਾ ਕਾਰਨ ਅੱਗ ਅੱਗੇ ਵਧੀ ਤੇ ਪਹਿਲਾਂ ਸੜਕ ਦੇ ਦੋਨੀ ਪਾਸੇ ਅੱਗ ਲੱਗੀ ਰਹੀ। ਲਗਭਗ ਦੋ ਕਿਲੋਮੀਟਰ ਤੱਕ ਸੜਕ ਦੇ ਦੋਨੀ ਪਾਸੇ ਅੱਗ ਚੱਲਦੀ ਰਹੀ ਤੇ ਫਿਰ ਹਵਾ ਨੇ ਇਸ ਅੱਗ ਨੂੰ ਹੌਲੀ-ਹੌਲੀ ਸ਼ੂਗਰ ਮਿੱਲ ਦੇ, ਸਾਬਕਾ ਸ਼ੂਗਰ ਮਿੱਲ ਦੇ ਅੰਦਰ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਇੱਥੇ ਕਈ ਏਕੜ ਵਿੱਚ ਸਰਕੰਡੇ ਤੇ ਦਰਖਤ ਹੋਣ ਕਰਕੇ, ਸੁੱਕੇ ਹੋਣ ਕਰਕੇ ਇਹ ਫਿਰ ਅੱਗ ਨੇ ਇੱਕਦਮ ਭਿਆਨਕ ਰੂਪ ਅਖਤਿਆਰ ਕਰ ਲਿਆ। ਮਿੱਲ ਦੇ ਨਾਲ ਬਿਜਲੀ ਦਾ ਗ੍ਰਿਡ ਵੀ ਆ ਤੇ ਉਸ ਦੀ ਵੀ ਕੰਧ ਲੱਗਦੀ ਆ। ਗ੍ਰਿਡ ਦੀ ਕੰਧ ਤੱਕ ਹਾਲੇ ਵੀ ਅੱਗ ਧੁਖਦੀ ਦਿਖਾਈ ਦੇ ਰਹੀ ਹੈ। ਇੰਨੇ ਵੱਡੇ ਖੇਤਰ ਵਿੱਚ ਇੰਨੀ ਭਿਆਨਕ ਅੱਗ ਲੱਗਣ ਦੇ ਬਾਅਦ ਵੀ ਹਾਲੇ ਤੱਕ ਸਾਬਕਾ ਸ਼ੂਗਰ ਮਿੱਲ ਦੇ ਮੌਜੂਦਾ ਪ੍ਰਬੰਧਕਾਂ ਵਿੱਚੋਂ ਕਿਸੇ ਵੀ ਅਧਿਕਾਰੀ ਦੇ ਕੰਨ ਤੇ ਜੂੰ ਨਹੀਂ ਸਰਕੀ। ਹਾਲਾਤ ਇਹ ਬਣੇ ਹੋਏ ਆ ਕਿ ਅੱਗ ਪਿੱਛੋਂ ਪਿੱਛੋਂ ਬੁਝਾਈ ਜਾ ਰਹੀ ਆ ਤੇ ਅੱਗੇ ਅੱਗੇ ਲੱਗਦੀ ਜਾ ਰਹੀ ਆ ਤੇ ਅੱਗੇ ਟਿੱਬੀ ਭਰਾਈਆਂ ਵਾਲੇ ਪਾਸੇ ਤੇ ਸ਼ੂਗਰ ਮਿੱਲ ਦੇ ਦੂਜੇ ਪਾਸੇ ਲੋਕਾਂ ਦੀ ਰਿਹਾਇਸ਼ ਵੀ ਹੈ ਤੇ ਜੇ ਇਸ ਤੇ ਕਾਬੂ ਨਾ ਪਾਇਆ ਗਿਆ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ।
ਹਾਂਜੀ, ਅਸੀਂ ਕੋਟਕਪੂਰੇ ਤੋਂ ਆਏ ਜੀ, ਫਾਇਰ ਬ੍ਰਿਗੇਡ ਕੋਟਕਪੂਰੇ ਦੀ ਹੈ ਜੀ। ਇਹਨੂੰ ਅੱਗ ਨੂੰ ਦੋ ਘੰਟੇ ਹੋ ਗਏ ਲੱਗੀ ਨੂੰ ਜੀ। ਅਸੀਂ ਲਗਾਤਾਰ ਤਿੰਨ ਚਾਰ ਗੱਡੀਆਂ ਪਾ ਚੁੱਕੇ ਹਾਂ, ਅੱਗ ਕੰਟਰੋਲ ਕਰ ਰਹੇ ਹਾਂ। ਕਾਫੀ ਹੱਦ ਤੱਕ ਅੱਗ ਕੰਟਰੋਲ ਹੈ ਜੀ ਤੇ ਕੋਸ਼ਿਸ਼ ਕਰ ਰਹੇ ਹਾਂ ਪੂਰੀ।
ਕਿੰਨੇ ਕੁ ਏਰੀਏ 'ਚ ਫੈਲ ਚੁੱਕੀ ਹੈ ਅੱਗ ਹੁਣ ਤੱਕ?
ਇਹ ਤਕਰੀਬਨ ਸ਼ੂਗਰ ਮਿੱਲ 'ਚ ਅੱਧੇ ਏਰੀਏ 'ਚ ਫੈਲੀ ਹੋਈ ਹੈ ਅੱਗ, ਕੰਟਰੋਲ ਹੋ ਚੁੱਕੀ ਹੈ ਕਾਫੀ ਹੱਦ ਤੱਕ।
ਥੋੜ੍ਹੀ ਬਹੁਤੀ।
ਹਾਂਜੀ।